ਫਾਜ਼ਿਲਕਾ ਦੇ ਮੰਡੀ ਲਾਦੂਕਾ ਨੇੜੇ ਵੱਡਾ ਸਰ ਖਾਦਸਾ ਹੋਇਆ ਹੈ ਇਸ ਸਾਥੇ ਵਿੱਚ ਆਟੋ ਦਫਤਰ ਦੇ ਮੁਲਾਜ਼ਮਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਜੁਗਾੜੂ ਗੱਡੀ ਨੂੰ ਬਚਾਉਂਦੇ ਹੋਏ ਇਹ ਗੱਡੀ ਹਾਦਸਾ ਗ੍ਰਸਤ ਹੋਈ ਦੋ ਮੁਲਾਜ਼ਮਾਂ ਦੀ ਮੌਤ ਦੋ ਜ਼ਖਮੀ ਮ੍ਰਿਤਕਾਂ ਨੂੰ ਫਾਜ਼ਿਲਕਾ ਦਾ ਆਟੋ ਡਰਾਈਵਰ ਤੇ ਹੋਮਗਾਰਡ ਜਵਾਨ ਸ਼ਾਮਲ ਸਨ ਆਟੋ ਹਲਕਾ ਵਿਧਾਇਕ ਨਰਿੰਦਰ ਸਾਵਣਾ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਹਸਪਤਾਲ ਪੁੱਜੇ ਹਾਦਸਾ ਹੋਇਆ ਦੇਖੋ ਇੱਕ ਤਾਂ ਅੱਜ ਸਾਰਾ ਦਿਨ ਆਪਾਂ ਸ਼ਹਿਰ ਦੇ ਵਿੱਚ ਵੀ ਦੇਖਿਆ ਬਹੁਤ ਜ਼ਿਆਦਾ ਧੁੰਦ ਰਹੀ ਹੈ ਸ਼ਹਿਰ ਦੇ ਵਿੱਚ ਵੀ ਔਰ ਆਪ ਪਿੰਡਾਂ ਦੇ ਵਿੱਚ ਤਾਂ ਧੁੰਦ ਹੋਣੀ ਹੈ ਕਿਉਂਕਿ ਖੇਤਾਂ ਦੇ ਵਿੱਚ ਧੁੰਦ ਹੁੰਦਾ ਹੈ ਔਰ ਬੜੀ ਹੀ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ ਜਿਹੜਾ ਸਾਡੇ ਆਰਟੀਏ ਦਫਤਰ ਦੇ ਵਿੱਚ ਜਿਹੜੇ ਮਲਾਜਨ ਹੈ ਔਰ ਜਿਹੜਾ ਆਪਣੀ ਡਿਊਟੀ ਕਰਕੇ ਜਿਨ੍ਹਾਂ ਨੂੰ ਦੱਸ ਰਹੇ ਨੇ ਵੀ ਜਲਾਲਾਬਾਦ ਮੁਲਾਜ਼ਮ ਦੂਸਰੇ ਛੱਡਣ ਜਾ ਰਹੇ ਸੀ ਤਾਹ ਰਸਤੇ ਦੇ ਵਿੱਚ ਕੋਈ ਹਾਦਸਾ ਹੋਇਆ ਹੈ ਕਿਸੇ ਚੀਜ਼ ਦੇ ਵਿੱਚ ਕਿਸੇ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਇਹ ਗੱਡੀ ਸੜਕ ਤੋਂ ਥੱਲੇ ਉਤਰ ਕੇ ਜਿਹੜਾ ਸ਼ਮਪੈਦਾ ਹੁੰਦਾ ਉਹਦੇ ਵਿੱਚ ਵੱਜੀ ਜਿਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਨੇ ਇੱਕ ਡਰਾਈਵਰ ਹੈ ਔਰ ਇੱਕ ਟ੍ਰੈਫਿਕ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਡੈਥ ਹੋ ਚੁੱਕੀ ਹੈ ਔਰ ਦੋ ਹੋਰ ਜਿਹੜੇ ਨਾਲ ਸੀਗੇ ਉਹ ਉਹ ਵੀ ਕਾਇਲ ਹੋਏ ਨੇ ਉਹਨਾਂ ਦੇ ਇਲਾਜ ਜਿਹੜਾ ਸਰਕਾਰੀ ਹਸਪਤਾਲਾਂ ਕਰਕੇ ਚੱਲ ਰਿਹਾ ਹੈ ਬੜਾ ਹੀ ਜਿਹੜੀ ਦੁੱਖਦਾਈ ਘਟਨਾ ਹੈ ਔਰ ਮੈਂ ਅਪੀਲ ਕਰਾਂਗਾ ਕਿ ਸਾਰੇ ਹੀ ਲੋਕਾਂ ਨੂੰ ਬਹੁਤ ਜ਼ਿਆਦਾ ਤੁੰਦਪੈਰੀ ਹੈ ਠੰਡ ਬਹੁਤ ਜ਼ਿਆਦਾ ਹੈ ਘਰਾਂ ਤੋਂ ਨਿਕਲਣ ਤੋਂ ਗਰੇਜ ਕਰੋ ਜੇ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰੋਂ ਨਾ ਨਿਕਲਿਆ ਜਾਵੇ ਕਿਉਂਕਿ ਆ ਜਿਹੜਾ ਰੈੱਡ ਅਲਰਟ ਸਰਕਾਰ ਵੱਲੋਂ ਵੀ ਕੋਸ਼ਿਸ਼ ਕੀਤਾ ਹੋਇਆ ਹੈ ਆਪਾ ਦੇਖ ਰਿਹਾ ਹੁਣ ਆਪਣੇ ਵੀ ਬਾਹਰ ਕਿੰਨੀ ਧੁੰਦ ਜ਼ਿਆਦਾ ਹੈ ਕੁਝ ਦਿਨ ਜਿਹੜੇ ਇਹ ਧੁੰਦ ਦਾ ਰਹਿਣਾ ਤਾਂ ਮੈਂ ਅਪੀਲ ਕਰਾਂਗਾ ਕਿ ਕੋਈ ਜ਼ਰੂਰੀ ਕੰਮ ਤੋਂ ਬਿਨਾਂ ਕਿਤੇ ਵੀ ਕੋਈ ਬਾਹਰ ਨਾ ਜਾਇਆ ਜਾਵੇ ਘਰਾਂ ਦੇ ਵਿੱਚ ਰਿਹਾ ਜਾਵੇ ਹੋਇਆ ਸੀ ਐਕਸੀਡੈਂਟ ਹੋਇਆ ਸੀ ਐਕਸੀਡੈਂਟ ਹੋ ਰਹੀ ਸੀ ਕਿ ਥੋੜਾ ਜਿਹਾ ਚੈਕਿੰਗ ਸੀਗੀ ਟ੍ਰੈਫਿਕ ਪੁਲਿਸ ਨਾਲ ਸੀ ਉਹ ਕੋਈ ਮੋਟਰਸਾਈਕਲ ਦੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ ਉਹਨੇ ਅਚਾਨਕ ਟਰਨ ਕੀਤਾ ਮੇਰੀ ਗੱਡੀ ਅੱਗੇ ਸੀ ਪਿਛਲੀ ਗੱਡੀ ਜੇ ਬੈਠੇ ਹੈ ਜੀ ਕਿੱਥੇ ਗੱਡੀ ਦਾ ਉਹ ਨਾਲ ਟੱਕਰ ਹੋ ਕੇ ਤੇ ਸਪੇਡ ਚ ਲੱਗੀ نیچے ਉਤਰ ਗਈ। ਇਹ ਕਿੱਥੇ ਐਕਸੀਡੈਂਟ ਹੋਇਆ ਸੀ? ਇਹ ਲਾਦੂਕਾ ਦੇ ਕੋਲ ਦਾ। ਇਹ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਸਰ? ਨੁਕਸਾਨ ਦੋ ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ ਉਹ ਐਕਸਪਾਇਰ ਹੋ ਗਿਆ ਉਸ ਗੱਡੀ ਚੋਂ ਸੀ। ਪਲੱਸ ਇੱਕ ਡਰਾਈਵਰ ਸੀਗਾ ਐਡੀਸੀ ਜਨਰਲ ਦਾ ਉਹ ਸੜ ਰਿਹਾ। ਟੋਟਲ ਕਿੰਨੇ ਜਣੇ ਸੀਗੇ ਇਹ ਗੱਡੀ? 4 ਜਣੇ ਸੀ ਗੱਡੀ। ਹੋਰ ਵੀ ਕੋਈ ਇਸ ਤੋਂ ਇਲਾਵਾ ਨਹੀਂ ਬਾਕੀ ਨਹੀਂ। ਫਾਜ਼ਲਕਾ ਦੀ ਮੰਡੀ ਲਾਦੂਕਾ ਨੇੜੇ ਵੱਡਾ ਸਰ ਖਾਦਸਾ ਹੋਇਆ ਹੈ। ਇਸ ਸਾਥ ਸੇ ਵਿੱਚ ਆਟੋ ਦਫਤਰ ਦੇ ਮੁਲਾਜ਼ਮਾਂ ਦੀ ਕਾਰ ਹਾਦਸੇ ਦਾ ਇਹ ਸ਼ਿਕਾਰ ਹੋ ਗਈ। ਜੁਗਾੜੂ ਗੱਡੀ ਨੂੰ ਬਚਾਉਂਦੇ ਹੋਏ ਇਹ ਗੱਡੀ ਹਾਦਸਾ ਗ੍ਰਸਤ ਹੋਈ। ਦੋ ਮਲਾਜਮਾਂ ਦੀ ਮੌਤ, ਦੋ ਜ਼ਖਮੀ ਮ੍ਰਿਤਕਾਂ ਨੂੰ ਫਾਜ਼ਿਲਕਾ ਦਾ ਆਰਟੀਓ ਡਰਾਈਵਰ ਤੇ ਹੋਮਗਾਰਡ ਜਵਾਨ ਸ਼ਾਮਲ ਸਨ। ਆਰਟੀਓ ਹਲਕਾ ਵਿਧਾਇਕ ਨਰਿੰਦਰ ਸਾਵਣਾ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਹਸਪਤਾਲ ਪੁੱਜੇ। ਹਾਦਸਾ ਹੋਇਆ। ਦੇਖੋ ਇੱਕ ਤਾਂ ਅੱਜ ਸਾਰਾ ਦਿਨ ਆਪਾਂ ਸ਼ਹਿਰ ਦੇ ਵਿੱਚ ਵੀ ਦੇਖਿਆ ਬਹੁਤ ਜ਼ਿਆਦਾ ਤੁੰਦ ਰਹੀ ਹੈ ਸ਼ਹਿਰ ਦੇ ਵਿੱਚ ਵੀ ਔਰ ਸਭ ਪਿੰਡਾਂ ਦੇ ਵਿੱਚ ਦਾ ਤੁੰਦ ਹੋਣੀ ਹੈ ਹੈ ਕਿਉਂਕਿ ਖੇਤਾਂ ਦੇ ਵਿੱਚ ਤੁੰਦ ਹੋਰ ਜਿਹੜਾ ਹੁੰਦਾ ਔਰ ਬੜੀ ਹੀ ਦੁਖਦਈ ਜਿਹੜੀ ਘਟਨਾ ਵਾਪਰੀ ਹੈ ਜਿਹੜਾ ਸਾਡੇ ਆਰਟੀਏ ਦਫਤਰ ਦੇ ਵਿੱਚ ਜਿਹੜੇ ਮਲਾਜਨ ਹੈ ਔਰ ਜਿਹੜਾ ਅਮੀ ਡਿਊਟੀ ਕਰਕੇ ਜਿਨ੍ਹਾਂ ਨੂੰ ਦੱਸ ਰਹੇ ਨੇ ਵੀ ਜਲਾਲਾਬਾਦ ਮੁਲਾਜ਼ਮ ਦੂਸਰੇ ਛੱਡਣ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਕੋਈ ਹਾਦਸਾ ਹੋਇਆ ਹੈ ਕਿਸੇ ਚੀਜ਼ ਦੇ ਵਿੱਚ ਕਿਸੇ ਨੂੰ ਬਚਾਉਂਦੇ-ਬਚਾਉਂਦੇ ਜਿਹੜੀ ਇਹ ਗੱਡੀ ਸੜਕ ਤੋਂ ਥੱਲੇ ਉਤਰ ਕੇ ਜਿਹੜਾ ਸ਼ਮੈਦਾ ਹੁੰਦਾ ਉਹਦੇ ਵਿੱਚ ਵੱਜੀ ਹੈ ਜਿਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਨੇ ਇੱਕ ਡਰਾਈਵਰ ਹੈ ਔਰ ਇੱਕ ਟ੍ਰੈਫਿਕ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਡੈਥ ਹੋ ਚੁੱਕੀ ਹੈ ਔਰ ਦੋ ਹੋਰ ਜਿਹੜੇ ਨਾਲ ਸੀਗੇ ਉਹ ਉਹ ਵੀ ਕਾਹਲ ਹੋਏ ਨੇ ਉਹਨਾਂ ਦੇ ਇਲਾਜ ਜਿਹੜਾ ਸਰਕਾਰੀ ਹਸਪਤਾਲ ਕਰਕੇ ਚੱਲ ਰਿਹਾ ਹੈ ਬੜਾ ਹੀ ਜਿਹੜੀ ਦੁੱਖ ਦੀ ਗੱਲ ਹੈ ਔਰ ਮੈਂ ਅਪੀਲ ਕਰਾਂਗਾ ਕਿ ਸਾਰੇ ਹੀ ਲੋਕਾਂ ਨੂੰ ਬਹੁਤ ਜ਼ਿਆਦਾ ਤੁੰਦ ਪੈ ਰਹੀ ਹੈ ਠੰਡ ਬਹੁਤ ਜ਼ਿਆਦਾ ਹੈ ਘਰਾਂ ਤੋਂ ਨਿਕਲਣ ਤੋਂ ਬਰੇਸ਼ ਕਰੋ ਜੇ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਕਰੋ ਨਾ ਨਿਕਲਿਆ ਜਾਵੇ ਕਿਉਂਕਿ ਆ ਜਿਹੜਾ ਰੈੱਡ ਅਲਰਟ ਹੈ ਸਰਕਾਰ ਵੱਲੋਂ ਵੀ ਕੋਸ਼ਿਸ਼ ਕੀਤਾ ਹੋਇਆ ਹੈ ਆਪਾ ਦੇਖ ਰਹੇ ਹੋ ਨਾ ਆਪਣੇ ਵੀ ਬਾਹਰ ਕਿੰਨੀ ਧੁੰਦ ਜਿਆਦਾ ਹੈ ਕੁਝ ਦਿਨ ਜਿਹੜੇ ਇਹ ਧੁੰਦ ਦਾ ਰਹਿਣਾ ਤਾਂ ਮੈਂ ਅਪੀਲ ਕਰਾਂਗਾ ਕਿ ਕੋਈ ਜ਼ਰੂਰੀ ਕੰਮ ਤੋਂ ਬਿਨਾਂ ਕਿਤੇ ਵੀ ਕੋਈ ਬਾਹਰ ਨਾ ਜਾਇਆ ਜਾਵੇ ਘਰਾਂ ਦੇ ਵਿੱਚ ਰਿਹਾ ਜਾਵੇ ਹੋਇਆ ਸੱਜੇ ਐਕਸੀਡੈਂਟ ਹੋਇਆ ਇੱਕ ਤੁਹਾਨੂੰ ਐਕਸੀਡੈਂਟ ਹੋ ਰਹੇ ਸੀਗੇ ਥੋੜਾ ਜਿਹਾ ਚੈਕਿੰਗ ਸੀਗੀ ਟ੍ਰੈਫਿਕ ਪੁਲਿਸ ਨਾਲ ਸੀਗੀ ਉਹ ਕੋਈ ਮੋਟਰਸਾਈਕਲ ਦੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ ਉਹਨੇ ਅਚਾਨਕ ਟਰਨ ਕੀਤਾ ਮੇਰੀ ਗੱਡੀ ਅੱਗੇ ਸੀ ਇਸਲੀ ਗੱਡੀ ਜੇ ਬੈਠੇ ਸੀ ਕਿੱਥੇ ਗੱਡੀ ਦਾ ਉਹਨਾਂ ਨਾਲ ਟੱਕਰ ਹੋ ਕੇ ਤੇ ਇੱਕ ਸਪੀਡ ਚਲਾ ਕੇ نیچے ਉਤਰ ਗਏ ਕਿ ਕਿੱਥੇ ਐਕਸੀਡੈਂਟ ਹੋਇਆ ਸੀ ਇਹ ਲਾਡੂ ਕਾ ਦੇ ਕੋਲ ਦਾ ਇਹ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਦੋ ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ ਉਹ ਐਕਸਪਾਇਰ ਹੋ ਗਿਆ ਉਸ ਗੱਡੀ ਚੋਂ ਸੀ ਪਲੱਸ ਇੱਕ ਡਰਾਈਵਰ ਸੀਗਾ ਐਡੀਸੀ ਜਨਰਲ ਦਾ ਹੋਰ ਸਟਾਰ ਹੋ ਗਿਆ ਲੋ ਟੋਟਲ ਕਿੰਨੇ ਜਣੇ ਸੀਗੇ ਜੀ ਚਾਰ ਜਣੇ ਸੀਗੇ ਹੋਰ ਨਹੀਂ ਕੋਈ ਇਸ ਤੋਂ ਇਲਾਵਾ ਨਹੀਂ ਬਾਕੀ ਠੀਕ